ਦੋਸਤੋ, ਤੁਸੀਂ ਅਕਸਰ ਹੀ ਇਹ ਕਹਾਵਤ ਸੁਣੀ ਹੋਣੀ ਹੈ। ਲੋਕਾਂ ਨੂੰ ਇਹ ਕਹਿੰਦੇ ਸੁਣਿਆ ਹੋਵੇਗਾ ਕਿ ਤੂੰ ਤਿੰਨਾਂ ਚੋਂ ਨਾ ਤੂੰ 13 ਚੋਂ। ਇਸ ਕਹਾਵਤ ਦਾ ਸਬੰਧ ਕੀ ਸਿੱਖਾਂ ਨਾਲ ਹੈ? ਕਿ ਜਿਹੜੇ ਗੁਰੂ ਤੇਗ ਬਹਾਦਰ ਜੀ ਨਾਲ ਸਿੰਘ ਤਿੰਨ ਸ਼ਹੀਦ ਹੋਏ ਹਨ, ਕੀ ਉਹਨਾਂ ਤਿੰਨਾਂ ਸਿੰਘਾਂ ਨਾਲ ਵੀ ਇਸ ਕਹਾਵਤ ਦਾ ਕੋਈ ਸਬੰਧ ਹੈ? ਅਕਸਰ ਹੀ ਪਿੰਡਾਂ ਦੇ ਜਿਹੜੇ ਲੋਕ ਦੋਗਲੀ ਕਿਸਮ ਦੇ ਹੁੰਦੇ ਹਨ, ਉਹਨਾਂ ਵਾਸਤੇ ਇਹ ਕਹਾਵਤ ਵਰਤੀ ਜਾਂਦੀ ਹੈ, ਨਾ ਤੂੰ ਤਿੰਨਾਂ ਚੋਂ, ਨਾ ਤੂੰ 13 ਚੋਂ। ਇਸ ਕਹਾਵਤ ਦਾ ਈਸਾਈ ਅਤੇ ਸਿੱਖ ਧਰਮ ਨਾਲ ਕੀ ਹੈ ਸਬੰਧ? ਇਸ ਸੰਬੰਧੀ ਅੱਜ ਆਪਾਂ ਚਰਚਾ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਸ਼ੁਰੂ। ਇਸ ਕਹਾਵਤ ਵਿੱਚ 3 ਅਤੇ 13 ਬੰਦੇ ਕੌਣ ਹਨ ਜਿਨ੍ਹਾਂ ਲਈ ਇਹ ਕਹਾਵਤ ਬਣੀ ਹੈ? ਇਸ ਕਹਾਵਤ ਦਾ ਸਬੰਧ ਈਸਾਈ ਧਰਮ ਦੇ ਯਿਸੂ ਮਸੀਹ ਨਾਲ ਅਤੇ ਸਿੱਖ ਧਰਮ ਦੀ ਇੱਕ ਬਹੁਤ ਵੱਡੀ ਘਟਨਾ ਨਾਲ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਈਸਾ ਮਸੀਹ ਈਸਾਈਆਂ ਦੇ ਗੁਰੂ ਹੋਏ ਹਨ। ਈਸਾ ਮਸੀਹ ਨੂੰ ਸੂਲੀ ਉੱਪਰ ਲਟਕਾਇਆ ਗਿਆ ਸੀ। ਅੱਜ ਵੀ ਬਹੁਤੇ ਈਸਾਈ ਧਰਮ ਨੂੰ ਮੰਨਣ ਵਾਲੇ ਲੋਕ ਆਪਣੇ ਗਲਾਂ ਦੇ ਵਿੱਚ ਉਸ ਸੂਲੀ ਦਾ ਆਕਾਰ ਦਾ ਕ੍ਰੋਸ ਪਾਉਂਦੇ ਹਨ। ਜਿੰਨੀਆਂ ਵੀ ਈਸਾਈਆਂ ਦੀਆਂ ਚਰਚਾਂ ਹੁੰਦੀਆਂ ਹਨ, ਸਾਰਿਆਂ ਉੱਪਰ ਉਸ ਕ੍ਰੋਸ ਦਾ ਨਿਸ਼ਾਨ ਬਣਿਆ ਹੁੰਦਾ ਹੈ। ਉਸ ਦਿਨ ਨੂੰ ਗੁੱਡ ਫਰਾਈਡੇ ਵਜੋਂ ਈਸਾਈ ਧਰਮ ਵੱਲੋਂ ਮਨਾਇਆ ਜਾਂਦਾ ਹੈ। ਇਹ ਗੱਲ ਉਸ ਟਾਈਮ ਦੀ ਹੈ ਜਦੋਂ ਈਸਾ ਮਸੀਹ ਆਪਣੇ ਵਿਚਾਰਾਂ ਨਾਲ ਲੋਕਾਂ ਨੂੰ ਪ੍ਰਭਾਵਿਤ ਕਰਦੇ ਹਨ ਅਤੇ ਲੋਕਾਂ ਨੂੰ ਆਪਣੇ ਨਾਲ ਜੋੜ ਰਹੇ ਹੁੰਦੇ ਹਨ। ਉਸ ਟਾਈਮ ਤੇ ਉਸ ਦਾ ਵਿਰੋਧ ਪਹਿਲਾਂ ਤੋਂ ਲੋਕ ਜਿਹੜੇ ਰਹਿੰਦੇ ਹੁੰਦੇ ਸੀ ਜਾਂ ਜਿਹੜੇ ਕੱਟੜ ਧਾਰਮਿਕ ਵਿਚਾਰਾਂ ਵਾਲੇ ਹਨ, ਉਹਨਾਂ ਵੱਲੋਂ ਕੀਤਾ ਜਾਂਦਾ ਹੈ। ਇਸ ਗੱਲ ਨੂੰ ਲੈ ਕੇ ਯਿਸੂ ਮਸੀਹ ਦੀ ਸ਼ਿਕਾਇਤ ਰਾਜੇ ਦੇ ਦਰਬਾਰ ਵਿੱਚ ਕੀਤੀ ਜਾਂਦੀ ਹੈ ਕਿ ਯਿਸੂ ਮਸੀਹ ਲੋਕਾਂ ਨੂੰ ਗਲਤ ਪਾਸੇ ਜੋੜ ਰਿਹਾ ਹੈ ਅਤੇ ਅਗਿਆਨਤਾ ਫੈਲਾ ਰਿਹਾ ਹੈ। ਇਸ ਦੇ ਆਧਾਰ ਤੇ ਰਾਜੇ ਵੱਲੋਂ ਯਿਸੂ ਮਸੀਹ ਅਤੇ ਉਸ ਦੇ 13 ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਜੋ ਕਿ ਯਿਸੂ ਮਸੀਹ ਦੇ 13 ਚੇਲੇ ਸਨ। ਰਾਜੇ ਵੱਲੋਂ ਯਿਸੂ ਮਸੀਹ ਨੂੰ ਵੱਖ-ਵੱਖ ਤਰੀਕਿਆਂ ਨਾਲ ਤਸੀਹੇ ਦਿੱਤੇ ਜਾਂਦੇ ਹਨ, ਪਰ ਯਿਸੂ ਮਸੀਹ ਆਪਦੀ ਗੱਲ ਤੇ ਅਟਲ ਰਹਿੰਦਾ ਹੈ। ਬਾਅਦ ਵਿੱਚ ਰਾਜੇ ਵੱਲੋਂ ਯਿਸੂ ਮਸੀਹ ਦੇ 13 ਚੇਲਿਆਂ ਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਆਪਣਾ ਗੁਰੂ ਯਿਸੂ ਮਸੀਹ ਨੂੰ ਮੰਨਦੇ ਹੋ? ਪਹਿਲਾਂ ਤਾਂ ਉਹ ਹਾਂ ਦੇ ਵਿੱਚ ਸਿਰ ਹਿਲਾ ਦਿੰਦੇ ਹਨ। ਬਾਅਦ ਵਿੱਚ ਰਾਜੇ ਵੱਲੋਂ ਯਿਸੂ ਮਸੀਹ ਅਤੇ ਉਹਨਾਂ 13 ਚੇਲਿਆਂ ਨੂੰ ਸੂਲੀ ਉੱਤੇ ਲਟਕਾਉਣ ਦਾ ਹੁਕਮ ਦਿੱਤਾ ਜਾਂਦਾ ਹੈ। ਪਰ ਜਦੋਂ ਇਹ ਗੱਲ ਉਹਨਾਂ 13 ਚੇਲਿਆਂ ਨੂੰ ਪਤਾ ਲੱਗਦੀ ਹੈ ਤਾਂ ਉਹ ਯਿਸੂ ਮਸੀਹ ਨੂੰ ਆਪਣਾ ਗੁਰੂ ਮੰਨਣ ਤੋਂ ਇਨਕਾਰ ਕਰ ਦਿੰਦੇ ਹਨ। ਉਸ ਤੋਂ ਬਾਅਦ ਈਸਾਈਆਂ ਦੇ ਗੁਰੂ ਈਸਾ ਮਸੀਹ ਨੂੰ ਇਕੱਲੇ ਹੀ ਸੂਲੀ ਉੱਪਰ ਲਟਕਾਇਆ ਜਾਂਦਾ ਹੈ। ਜਿਹੜੇ 13 ਚੇਲੇ ਉਹਨਾਂ ਦੇ ਨਾਲ ਗਏ ਸਨ, ਉਹ ਸਾਰੇ ਹੀ ਗੱਦਾਰੀ ਕਰਕੇ ਭੱਜ ਜਾਂਦੇ ਹਨ। ਇਸੇ ਕਰਕੇ ਉਹਨਾਂ 13 ਲੋਕਾਂ ਨੂੰ ਈਸਾਈਆਂ ਵੱਲੋਂ ਨਫ਼ਰਤ ਦੀ ਨਿਗਾਹ ਨਾਲ ਵੇਖਿਆ ਜਾਂਦਾ ਹੈ, ਜੋ ਮੌਕਾ ਵੇਖ ਕੇ ਆਪਣੇ ਗੁਰੂ ਨਾਲ ਗੱਦਾਰੀ ਕਰ ਗਏ ਸਨ। ਇਸ ਤੋਂ ਬਾਅਦ ਈਸਾਈ ਲੋਕ 13 ਨੰਬਰ ਨੂੰ ਸ਼ੁਭ ਮੰਨਣ ਲੱਗ ਪੈਂਦੇ ਹਨ। ਈਸਾਈਆਂ ਦੇ ਹੋਟਲ ਵਿੱਚ 13 ਨੰਬਰ ਦਾ ਕਮਰਾ ਨਹੀਂ ਹੁੰਦਾ ਅਤੇ ਨਾ ਹੀ ਕਿਸੇ ਈਸਾਈ ਦੇ ਪਾਸ 13 ਅੰਕਾਂ ਵਾਲਾ ਕੋਈ ਮੋਬਾਈਲ ਨੰਬਰ ਹੁੰਦਾ ਹੈ। ਜਦੋਂ ਚੰਡੀਗੜ੍ਹ ਬਣਾਇਆ ਤਾਂ ਇਸ ਦਾ ਨਕਸ਼ਾ ਇੱਕ ਅੰਗਰੇਜ਼ ਇੰਜੀਨੀਅਰ ਵੱਲੋਂ ਬਣਾਇਆ ਗਿਆ ਸੀ। ਉਸ ਵੱਲੋਂ ਚੰਡੀਗੜ੍ਹ ਵਿੱਚ 13 ਨੰਬਰ ਦਾ ਸੈਕਟਰ ਹੀ ਨਹੀਂ ਬਣਾਇਆ ਗਿਆ। ਹੁਣ ਆਉਂਦੇ ਹਾਂ ਆਪਾਂ ਸਿੱਖ ਧਰਮ ਵੱਲ। ਅੱਜ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ।
ਗੱਲ ਉਸ ਸਮੇਂ ਦੀ ਹੈ ਜਦੋਂ ਅਨੰਦਪੁਰ ਸਾਹਿਬ ਵਿੱਚ ਕਸ਼ਮੀਰੀ ਪੰਡਤ ਸ੍ਰੀ ਗੁਰੂ ਤੇਗ ਬਹਾਦਰ ਜੀ ਵੱਲ ਇੱਕ ਫਰਿਆਦ ਲੈ ਕੇ ਆਉਂਦੇ ਹਨ ਕਿ ਔਰੰਗਜ਼ੇਬ ਬਾਦਸ਼ਾਹ ਸਾਡੇ ਤੇ ਬਹੁਤ ਜ਼ੁਲਮ ਢਾਹ ਰਿਹਾ ਹੈ ਅਤੇ ਉਹ ਸਾਨੂੰ ਜਬਰੀ ਮੁਸਲਮਾਨ ਬਣਾ ਰਿਹਾ ਹੈ। ਉਸ ਸਮੇਂ ਬਾਲ ਗੋਬਿੰਦ ਰਾਏ ਨੇ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪ ਦਿੱਲੀ ਵੱਲ ਤੋਰਿਆ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਿੱਲੀ ਪਹੁੰਚਦੇ ਹਨ, ਉੱਥੇ ਔਰੰਗਜ਼ੇਬ ਵੱਲੋਂ ਗੁਰੂ ਜੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਔਰੰਗਜ਼ੇਬ ਗੁਰੂ ਤੇਗ ਬਹਾਦਰ ਜੀ ਨੂੰ ਇੱਕ ਪਿੰਜਰੇ ਵਿੱਚ ਬੰਦ ਕਰ ਦਿੰਦਾ ਹੈ, ਜਿਸ ਦਾ ਆਕਾਰ ਬਹੁਤ ਛੋਟਾ ਹੁੰਦਾ ਹੈ ਅਤੇ ਉਸ ਦੇ ਉੱਪਰ ਨੁਕੀਲੇ ਕਿੱਲ ਲੱਗੇ ਹੁੰਦੇ ਹਨ। ਨਾ ਤਾਂ ਉਸ ਵਿੱਚ ਬੈਠਾ ਜਾਂਦਾ ਹੈ ਅਤੇ ਨਾ ਹੀ ਖੜ੍ਹਾ ਹੋਇਆ ਜਾਂਦਾ ਸੀ। ਇਸ ਤੋਂ ਬਾਅਦ ਔਰੰਗਜ਼ੇਬ ਬਾਦਸ਼ਾਹ ਗੁਰੂ ਸਾਹਿਬ ਜੀ ਨਾਲ ਵਾਰਤਾਲਾਪ ਕਰਦੇ ਹਨ ਕਿ ਤੁਸੀਂ ਕਿਉਂ ਇਹਨਾਂ ਕਸ਼ਮੀਰੀ ਪੰਡਤਾਂ ਕਰਕੇ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਰਹੇ ਹੋ, ਸਗੋਂ ਤੁਸੀਂ ਵੀ ਆਪਣਾ ਧਰਮ ਤਬਦੀਲ ਕਰਕੇ ਇਸਲਾਮ ਧਰਮ ਕਬੂਲ ਕਰ ਲਓ, ਤੁਹਾਨੂੰ ਸਾਰੇ ਐਸ਼ੋ ਆਰਾਮ ਦਿੱਤੇ ਜਾਣਗੇ। ਪਰ ਗੁਰੂ ਤੇਗ ਬਹਾਦਰ ਜੀ ਵੱਲੋਂ ਔਰੰਗਜ਼ੇਬ ਨੂੰ ਕਿਹਾ ਗਿਆ ਕਿ ਔਰੰਗਜ਼ੇਬ, ਤੂੰ ਮੈਨੂੰ ਤੇ ਮੇਰੇ ਤਿੰਨਾਂ ਸਿੱਖਾਂ ਨੂੰ ਧਰਮ ਤਬਦੀਲ ਕਰਨ ਵਿੱਚ ਸਫਲ ਹੋ ਗਿਆ ਤਾਂ ਸਾਰੇ ਹੀ ਸਿੱਖ ਆਪਣਾ ਧਰਮ ਤਬਦੀਲ ਕਰ ਲੈਣਗੇ। ਜੇਕਰ ਤੂੰ ਨਾ ਕਾਮਯਾਬ ਹੋ ਗਿਆ ਤਾਂ ਸਾਰੇ ਹੀ ਤੈਨੂੰ ਇਹ ਜ਼ੁਲਮ ਬੰਦ ਕਰਨੇ ਪੈਣਗੇ। ਇਹ ਸੁਣ ਕੇ ਔਰੰਗਜ਼ੇਬ ਮੁਸਕਰਾਉਂਦਾ ਹੈ ਅਤੇ ਮਨ ਹੀ ਮਨ ਸੋਚਦਾ ਹੈ ਕਿ ਗੁਰੂ ਸਾਹਿਬ ਜੇਕਰ ਆਪਣਾ ਧਰਮ ਤਬਦੀਲ ਨਹੀਂ ਕਰਦੇ ਤਾਂ ਜਿਹੜੇ ਇਹਨਾਂ ਦੇ ਨਾਲ ਤਿੰਨ ਸਿੱਖ ਆਏ ਹਨ, ਉਹਨਾਂ ਦਾ ਧਰਮ ਤਬਦੀਲ ਤਾਂ ਮੈਂ ਕਰ ਹੀ ਦੇਵਾਂਗਾ। ਉਹਨਾਂ ਤਿੰਨਾਂ ਸਿੱਖਾਂ ਨੂੰ, ਭਾਈ ਸਤੀ ਦਾਸ, ਭਾਈ ਮਤੀ ਦਾਸ ਅਤੇ ਭਾਈ ਦਿਆਲਾ ਜੀ ਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਆਪਣਾ ਧਰਮ ਛੱਡ ਕੇ ਮੁਸਲਮਾਨ ਧਰਮ ਤਬਦੀਲ ਕਰ ਲਓ ਅਤੇ ਐਸ਼ੋ ਆਰਾਮ ਦੀ ਜ਼ਿੰਦਗੀ ਜੀਓ, ਨਹੀਂ ਤਾਂ ਮੌਤ ਵਾਸਤੇ ਤਿਆਰ ਹੋ ਜਾਵੋ। ਤਾਂ ਤਿੰਨੇ ਸਿੱਖ ਹੱਸ ਕੇ ਮੌਤ ਵਾਸਤੇ ਤਿਆਰ ਹੋ ਜਾਂਦੇ ਹਨ। ਜਦੋਂ ਇਹ ਸਿੱਖ ਆਪਣੇ ਸਿਦਕ ਤੇ ਕਾਇਮ ਰਹਿੰਦੇ ਹਨ ਤਾਂ ਫਿਰ ਕਾਜ਼ੀ ਵੱਲੋਂ ਇੱਕ ਫਤਵਾ ਸੁਣਾਇਆ ਜਾਂਦਾ ਹੈ ਕਿ ਭਾਈ ਦਿਆਲਾ ਜੀ ਨੂੰ ਉਬਲਦੇ ਪਾਣੀ ਵਿੱਚ ਉਬਾਲ ਦੇਵੋ, ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਦੇਵੋ, ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਗਾ ਦੇਵੋ। ਸਜ਼ਾਵਾਂ ਸੁਣਾ ਕੇ ਕਾਜ਼ੀ ਇੱਕ ਵਾਰ ਫਿਰ ਸਿੱਖਾਂ ਨੂੰ ਪੁੱਛਦਾ ਹੈ ਕਿ ਸਿੱਖੋ, ਤੁਹਾਡੇ ਗੁਰੂ ਨੂੰ ਤਾਂ ਜਾਨ ਨਹੀਂ ਪਿਆਰੀ, ਤੁਸੀਂ ਆਪਣਾ ਗੁਰੂ ਪਿੱਛੇ ਲੱਗ ਕੇ ਇੰਨੀ ਭਿਆਨਕ ਮੌਤ ਨੂੰ ਕਿਉਂ ਵਾਜਾਂ ਮਾਰ ਰਹੇ ਹੋ? ਅਜੇ ਵੀ ਮੁਸਲਮਾਨ ਬਣ ਜਾਓ। ਪਰ ਉਹ ਤਿੰਨੇ ਸਿੱਖ ਆਪਣੇ ਸਿਦਕ ਤੋਂ ਨਹੀਂ ਡੋਲੇ। ਅਖੀਰ ਵਿੱਚ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ ਅਤੇ ਭਾਈ ਦਿਆਲਾ ਜੀ ਨੂੰ ਉਬਲਦੇ ਪਾਣੀ ਦੀ ਦੇਗ ਵਿੱਚ ਬਾਲ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ ਅਤੇ ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਗਾ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਜਿਹੜੀ ਇਹ ਕਹਾਵਤ ਬਣੀ ਹੈ ਕਿ ਨਾ ਤੂੰ ਤਿੰਨਾਂ ਚੋਂ ਨਾ 13 ਚੋਂ, ਇਸ ਦਾ ਮਤਲਬ ਸੀ ਜਦੋਂ ਕਿਸੇ ਦੋਗਲੇ ਜਿਹੇ ਬੰਦੇ ਨੂੰ ਕਹਿਣਾ ਹੋਵੇ ਕਿ ਤੂੰ ਨਾ ਉਹਨਾਂ ਤਿੰਨਾਂ ਸਿੱਖਾਂ ਵਿੱਚੋਂ ਹੈ ਜਿਹੜੇ ਆਪਣੇ ਸਿਦਕ ਤੋਂ ਨਹੀਂ ਡੋਲੇ ਅਤੇ ਆਪਦੇ ਗੁਰੂ ਨਾਲ ਸ਼ਹੀਦੀ ਪ੍ਰਾਪਤ ਕਰ ਗਏ, ਅਤੇ ਨਾ ਹੀ ਤੂੰ ਉਹਨਾਂ 13 ਈਸਾਈਆਂ ਵਿੱਚੋਂ ਹੈ ਜਿਹੜੇ ਔਖੇ ਸਮੇਂ ਆਪਦੇ ਗੁਰੂ ਨਾਲ ਗੱਦਾਰੀ ਕਰਕੇ ਭੱਜ ਗਏ ਸੀ, ਤੂੰ ਕਿਸੇ ਪਾਸੇ ਜੋਗਾ ਨਹੀਂ ਹੈਗਾ। ਦੋਸਤੋ, ਇਹ ਸੀ ਇਸ ਕਹਾਵਤ ਨਾ ਤਿੰਨਾਂ ਨਾ 13 ਚੋਂ ਦੀ ਅਸਲੀ ਹਕੀਕਤ।
ਵੀਡੀਓ ਨੂੰ ਐਂਡ ਤੱਕ ਵੇਖਣ ਲਈ ਸਾਰਿਆਂ ਦਾ ਧੰਨਵਾਦ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਆ ਜੇ ਅਤੇ ਆਪਣੇ ਫੇਸਬੁੱਕ ਪੇਜ Amarjit singh Bhullar ਅਤੇ YouTube channel Amarjit Singh Bhullar ਨੂੰ ਫੋਲੋ ਜ਼ਰੂਰ ਕਰ ਲਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।